ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ, ਜਿਵੇਂ ਕੈਂਡੀਡੇਟ ਕਾਫੀ ਸਮਾਂ ਤੋਂ ਵੇਟ ਕਰ ਰਹੇ ਸੀ ਕਿ ਪੰਜਾਬ ਵਿੱਚ ਟੀਚਰ ਦੀ ਭਰਤੀ ਕਦੋਂ ਆਊਗੀ, ਠੀਕ ਹੈ, ਤਾਂ ਇਸ ਤੇ ਹੀ ਰਿਗਾਰਡਿੰਗ ਅੱਜ ਦੀ ਅਸੀਂ ਵੀਡੀਓ ਲੈ ਕੇ ਆਏ ਹਾਂ। ਸਾਰਿਆਂ ਲਈ ਬੜੀ ਖੁਸ਼ਖਬਰੀ ਹੈਗੀ ਹੈ, ਠੀਕ ਹੈ। ਤਾਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਕਿਹੜੀ ਪੋਸਟਾਂ ਆਊਗੀ, ਕਿੰਨੀ ਪੋਸਟਾਂ ਹੋਊਗੀ, ਨੋਟੀਫਿਕੇਸ਼ਨ ਕਦੋਂ ਆਉਣਾ। ਤਾਂ ਇਸ ਚੀਜ਼ ਦਾ ਹਰਜੋਤ ਬੈਂਸ ਜੀ ਨੇ ਐਲਾਨ ਕੀਤਾ ਹੈ ਕਿ ਪੰਜਾਬ ਵਿੱਚ ਜਲਦ ਹੀ ਜਿਹੜੀ ਟੀਚਰ ਦੀ ਭਰਤੀ ਹੈ, ਉਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇਗਾ। ਤਾਂ ਸਾਰੇ ਮੁੰਡੇ ਕੁੜੀਆਂ ਵਾਸਤੇ ਵਧੀਆ ਮੌਕਾ ਹੈਗਾ, ਜੇ ਤੁਸੀਂ ਪੰਜਾਬ ਵਿੱਚ ਟੀਚਰ ਬਣਨਾ ਚਾਹੁੰਦੇ ਹੋ। ਤਾਂ ਪੰਜਾਬ ਦੇ ਅੰਦਰ lecturer ਦੀਆਂ ਪੋਸਟਾਂ ਆਊਗੀ, Master Carder ਦੀ, ETT ਦੀ, PTI ਟੀਚਰ ਦੀ, Special Education ਦੀ, NTT, ਸਾਰੀਆਂ ਟੀਚਰ ਭਰਤੀਆਂ ਦਾ ਨੋਟੀਫਿਕੇਸ਼ਨ ਜਾਰੀ ਹੋਊਗਾ, ਠੀਕ ਹੈ। ਕਦੋਂ ਨੋਟੀਫਿਕੇਸ਼ਨ ਆਊਗਾ, ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਹੈ। ਸਾਨੂੰ ਜਿਹੜੀ ਵੀ ਅਪਡੇਟ ਮਿਲੂਗੀ ਪੰਜਾਬ ਵਿੱਚ ਆਉਣ ਵਾਲੀ ਵੈਕੈਂਸੀ ਦੀ, ਤਾਂ ਉਸ ਦੀ ਇਨਫੋਰਮੇਸ਼ਨ ਤੁਹਾਨੂੰ ਚੈਨਲ ਉੱਤੇ ਮਿਲ ਜੂਗੀ, ਠੀਕ ਹੈ ਜੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਸਿੱਖਿਆ ਵਿਭਾਗ ਪੰਜਾਬ ਦੀ ਨਵੀਂ ਭਰਤੀਆਂ ਦੀ ਜਿਹੜੀ ਅਪਡੇਟ ਹੈਗੀ ਹੈ। ਸਿੱਖਿਆ ਵਿਭਾਗ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜਲਦ ਹੀ ਜਿਹੜੀ ਪੰਜਾਬ ਵਿੱਚ ਪੋਸਟ ਆਉਣਗੀ। ਸਭ ਤੋਂ ਪਹਿਲਾਂ ਜਿਹੜੀ ਪੋਸਟ ਆਊਗੀ, ਤੁਸੀਂ ਦੇਖ ਸਕਦੇ ਹੋ, ਪਹਿਲਾਂ lecturer ਦੀਆਂ ਵੱਡੀਆਂ ਭਰਤੀ ਆਊਗੀ। Lecturer ਦੀ ਪੋਸਟ ਆਉਣ ਤੋਂ ਬਾਅਦ ਉਸ ਤੋਂ ਬਾਅਦ ਫਿਰ Master Carder ਦੀ ਜਾਂ ਪੋਸਟ ਆਊਗੀ। ਉਸ ਤੋਂ ਬਾਅਦ ਜਿਹੜੀ ETT ਟੀਚਰਾਂ ਦੀਆਂ ਭਰਤੀਆਂ ਹੈਗੀ ਹੈ, ਠੀਕ ਹੈ, ਇਹਨਾਂ ਦੀ ਪੋਸਟਾਂ ਕੱਢੀ ਜਾਊਗੀ। ਤਾਂ ਹੁਣ ਜਿਹੜੀ PTI ਟੀਚਰ ਦੀ ਹੈਗੀ ਹੈ, Special Education ਟੀਚਰ ਦੀ ਹੈਗੀ ਹੈ, NTT ਦੀ ਹੈਗੀ ਹੈ, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ, ਠੀਕ ਹੈ। ਤਾਂ ਜਿਵੇਂ ਹਰਜੋਤ ਬੈਂਸ ਜੀ ਨੇ ਐਲਾਨ ਕੀਤਾ ਕਿ ਸਭ ਤੋਂ ਪਹਿਲਾਂ ਅਸੀਂ ਪੰਜਾਬ ਵਿੱਚ Lecture ਦੀਆਂ ਪੋਸਟਾਂ ਲੈ ਕੇ ਆਵਾਂਗੇ, ਉਸ ਤੋਂ ਬਾਅਦ Master Carder ਦੀਆਂ ਆਊਗੀ, ਉਸ ਤੋਂ ਬਾਅਦ ETT ਟੀਚਰ ਦੀਆਂ ਭਰਤੀ ਆਊਗੀ, ਠੀਕ ਹੈ। ਤਾਂ ਇਹ ਸਾਰੀ ਜਿਹੜੀ ਵੀ ਪੋਸਟਾਂ ਹੈਗੀ ਹੈ, ਇਹਨਾਂ ਪੋਸਟਾਂ ਦੇ ਇਲਾਵਾ ਜਿਹੜੀ PTI ਟੀਚਰ ਦੀ ਭਰਤੀ ਆਊਗੀ, Special Education ਟੀਚਰ ਦੀਆਂ ਭਰਤੀ ਆਊਗੀ, ਠੀਕ ਹੈ, ਇਹ ਸਾਰੀ ਭਰਤੀਆਂ ਕੀਤੀ ਜਾਊਗੀ। principal ਅਤੇ ਹੈੱਡਮਾਸਟਰ ਦੀਆਂ ਜਿਹੜੀ ਵੀ ਭਰਤੀਆਂ ਹੈਗੀਆਂ, ਇਹ ਸਾਰੀਆਂ ਹੋਣੀਆਂ, ਠੀਕ ਹੈ। ਤਾਂ ਇਹ ਜਿਵੇਂ ਵੀ ਕੈਂ ਜਿਹੜੇ ਹੈਗੇ ਆ, ਉਹਨਾਂ ਨੂੰ ਠੀਕ ਹੈ, ਤਾਂ ਜਿਵੇਂ principal ਅਤੇ ਜਿਹੜੀ ਹੈੱਡ ਮਾਸਟਰ ਦੀਆਂ ਪੋਸਟਾਂ ਆਈ ਸੀ, ਤਾਂ ਇਹ ਜਿਹੜੀ ਭਰਤੀਆਂ ਰੱਦ ਹੋਈ ਸੀ, ਤਾਂ ਇਹਨਾਂ ਨੂੰ ਦੁਬਾਰਾ ਕੱਢਿਆ ਜਾਏਗਾ। ਠੀਕ ਹੈ, ਤਾਂ ਇਹ ਐਲਾਨ ਕੀਤਾ ਗਿਆ ਹੈ। ਜਲਦ ਹੀ ਤੁਹਾਨੂੰ ਦੋ ਹਜ਼ਾਰ ਪੱਚੀ ਦੇ ਅੰਦਰ ਨੋਟੀਫਿਕੇਸ਼ਨ ਵੀ ਆ ਜਾਊਗਾ, ਜਿਹੜੀ ਪੰਜਾਬ ਦੇ ਅੰਦਰ ਭਰਤੀ ਆਊਗੀ। ਤਾਂ ਇੱਕ ਗੱਲ ਕਹਿਣੀ ਹੈ, ਜਿਹੜੇ ਕੈਂਡੀਡੇਟ N T T ਦੀ ਟੀਚਰ ਦੀ ਵੇਟ ਕਰ ਰਹੇ ਹੈ, ਤਾਂ ਦਸੰਬਰ ਤੋਂ ਪਹਿਲਾਂ N T T ਦਾ ਨੋਟੀਫਿਕੇਸ਼ਨ ਨਹੀਂ ਆਉਣਾ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਇਹ ਸਾਰੀ ਭਰਤੀਆਂ ਦਾ ਨੋਟੀਫਿਕੇਸ਼ਨ ਆਊਗਾ। ਇਹਨਾਂ ਦੀ ਪ੍ਰੋਸੈਸ ਹੋਣ ਤੋਂ ਬਾਅਦ ਹੀ N T T ਟੀਚਰ ਦੀ ਭਰਤੀ ਦਾ ਨੋਟੀਫਿਕੇਸ਼ਨ ਆਊਗਾ। ਜਦੋਂ ਤੱਕ ਜਿਸ ਵੀ ਕੈਂਡੀਡੇਟ ਕੋਲ N T T ਦਾ ਡਿਪਲੋਮਾ ਨਹੀਂ ਹੈਗਾ, ਤਾਂ ਇੱਕ ਸਾਲ ਦਾ ਪੰਜਾਬ ਵਾਸਤੇ ਡਿਪਲੋਮਾ ਹੋਣਾ ਚਾਹੀਦਾ, ਤਾਂ ਤੁਸੀਂ N T T ਦਾ ਡਿਪਲੋਮਾ ਕਰ ਸਕਦੇ ਹੋ। ਇੱਕ ਮੇਨ ਗੱਲ ਹੈਗੀ ਹੈ, ਜੇ ਤੁਸੀਂ ਪੰਜਾਬ ਵਿੱਚ ਭਾਵੇਂ ਟੀਚਿੰਗ ਦੀ ਪੋਸਟ ਹੋਵੇ, ਨੋਨ ਟੀਚਿੰਗ ਦੀ ਪੋਸਟ ਹੋਵੇ, ਤਾਂ ਜਿਵੇਂ ਟੀਚਿੰਗ ਦੀ ਪੋਸਟਾਂ ਆਊਗੀ, lecturer ਕਾਡਰ ਦੀ ਗੱਲ ਕਰੀਏ ਅਸੀਂ, Master Carder ਦੀ ਗੱਲ ਕਰੀਏ, ETT ਦੀ ਟੀਚਰ ਦੀ ਗੱਲ ਕਰੀਏ ਜਾਂ PTI ਦੀ ਗੱਲ ਕਰੀਏ, Special Education, ਜਾਂ ਭਾਵੇਂ ਤੁਸੀਂ ਨੋਨ ਟੀਚਿੰਗ ਪੋਸਟ ਵਿੱਚ ਵੀ ਅਪਲਾਈ ਕਰਨਾ ਚਾਹੁੰਦੇ ਹੋ, ਜਿਹੜੇ ਵੀ ਅਦਰ ਸਟੇਟ ਕੈਂਡੀਡੇਟ ਹੈਗੇ ਆ, ਤਾਂ ਟੈਂਥ ਵਿੱਚ ਪੰਜਾਬੀ ਹੋਣੀ ਕੰਪਲਸਰੀ ਹੈਗੀ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਟੈਂਥ ਵਿੱਚ ਪੰਜਾਬੀ ਸਬਜੈਕਟ ਜਿਹੜਾ ਹੈਗਾ ਉਹ ਐਡ ਕਰਵਾ ਸਕਦੇ ਹੋ। ਅਜੇ ਵੀ ਮੌਕਾ ਹੈਗਾ, ਐਚ ਬੀ ਐਸ ਸੀ ਦੇ ਫੋਰਮ ਚੱਲੇ ਹੋਏ ਆ, ਤੁਸੀਂ ਅਪਲਾਈ ਕਰਕੇ ਆਪਣਾ ਜਿਹੜਾ ਇਹ ਸਬਜੈਕਟ ਹੈਗਾ ਐਡ ਕਰ ਸਕਦੇ ਹੋ, ਕਿਉਂਕਿ ਪੰਜਾਬ ਵਿੱਚ ਟੈਂਥ ਵਿੱਚ ਪੰਜਾਬੀ ਸਬਜੈਕਟ ਹੋਣਾ ਕੰਪਲਸਰੀ ਹੈਗਾ। ਠੀਕ ਹੈ ਰਾਜੇ, ਜਾਂ ਫੇਰ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਤੁਹਾਨੂੰ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ। ਜਿਵੇਂ ਸਾਨੂੰ ਨੋਟੀਫਿਕੇਸ਼ਨ ਤੋਂ ਰਿਲੇਟਡ ਕੋਈ ਵੀ ਅਪਡੇਟ ਮਿਲੂਗੀ, ਠੀਕ ਹੈ, ਤਾਂ ਉਸ ਤੇ ਰਿਗਾਰਡਿੰਗ ਤੁਹਾਨੂੰ ਵੀਡੀਓ ਮਿਲ ਜੂਗੀ ਚੈਨਲ ਉੱਤੇ। ਤਾਂ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਕੈਂਡੀਡੇਟਾਂ ਕੋਲ ਸ਼ੇਅਰ ਕਰਨਾ, ਜਿਹੜੇ ਵੀ ਆਪਣੇ ਫਰੈਂਡਸ ਹੈਗੇ ਆ, ਰਿਲੇਟਿਵ ਹੈਗੇ ਆ। ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਧੰਨਵਾਦ।